ਫਿਲੌਰ ਦੇ ਲਾਗੇ ਪਿੰਡ ਚੱਕ ਸਾਬੂ ਵਿਖੇ ਘਰੇਲੂ ਝਗੜੇ ਨੂੰ ਲੈ ਕੇ ਇੱਕ ਕਲਯੁਗੀ ਬਾਪ ਨੇ ਆਪਣੇ 4 ਦਿਨਾਂ ਦੇ ਪੁੱਤਰ ਅਤੇ ਪਤਨੀ ਨਾਲ ਕੁੱਟਮਾਰ ਕਰਕੇ ਉਸ ਨੂੰ ਕੜਕਦੀ ਠੰਡ ਵਿੱਚ ਘਰੋਂ ਬਾਹਰ ਕੱਢ ਕੇ ਵਿਹੜੇ ਵਿੱਚ ਸੌਣ ਲਈ ਮਜਬੂਰ ਕਰ ਦਿੱਤਾ। ਬਿਨਾਂ ਕੰਬਲ ਅਤੇ ਖਾਣ ਪੀਣ ਤੋਂ ਬਾਹਰ ਸੌਣ ਕਾਰਨ ਠੰਡ ਨਾ ਝੱਲਦੇ ਹੋਏ 4 ਦਿਨਾਂ ਦੇ ਬੱਚੇ ਦੀ ਮੌਤ ਹੋ ਗਈ। ਆਲਮ ਇਹ ਰਿਹਾ ਹੈ ਕਿ ਪੀੜਤ ਮਹਿਲਾ ਨੂੰ ਇਲਾਜ ਲਈ ਸਿਵਲ ਹਸਪਤਾਲ ਵਿਖੇ ਫਿਲੌਰ ਦਾਖਲ ਕਰਵਾਉਣਾ ਸੀ, ਜਿਸ ਲਈ ਉਹਨਾਂ ਨੇ 108 ਦੀ ਸਹਾਇਤਾ ਲਈ ਫੋਨ ਕੀਤਾ, ਪਰ ਨੰਬਰ ਨਾ ਲੱਗਣ ਤੇ ਉਹਨਾਂ ਨੇ ਦੇਰੀ ਕਰਨ ਦੀ ਬਜਾਏ ਸੰਗੀਤਾ ਦੇ ਭਰਾ ਅਜੇ ਨੇ ਜਗਾੜੂ ਮੋਟਰਸਾਈਕਲ ਰੇਹੜੇ ਦੀ ਮਦਦ ਨਾਲ 16 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਸਿਵਲ ਹਸਪਤਾਲ ਵਿਖੇ ਪਹੁੰਚ ਗਏ। ਹਸਪਤਾਲ ਵਿਖੇ ਦਾਖਲ ਹੁੰਦਿਆਂ ਹੀ ਉੱਥੇ ਮੌਜੂਦ ਡਿਊਟੀ ਡਾਕਟਰ ਨੇ ਮਰੀਜ਼ ਦੀ ਹਾਲਤ ਨੂੰ ਦੇਖ ਕੇ ਜਲੰਧਰ ਲਈ ਰੈਫਰ ਕਰ ਦਿੱਤਾ। ਪੀੜਤ ਮਹਿਲਾ ਸੰਗੀਤਾ ਦੀ ਭੈਣ ਨੇ ਦੱਸਿਆ ਕਿ ਇਸ ਮਾਮਲੇ ਦੀ ਜਾਣਕਾਰੀ ਪੁਲਿਸ ਨੂੰ ਦੇ ਦਿੱਤੀ ਗਈ। ਧਿਆਨਯੋਗ ਗੱਲ ਇਹ ਹੈ ਕਿ ਸਰਕਾਰ ਵੱਲੋਂ ਐਂਬੂਲੈਂਸ ਸੇਵਾਵਾਂ ਹੁੰਦਿਆਂ ਹੋਇਆਂ ਵੀ ਪਰਿਵਾਰ ਵੱਲੋਂ ਪੀੜਤ ਮਹਿਲਾ ਨੂੰ ਜਗਾੜੂ ਰੇਹੜੇ ਦੀ ਮਦਦ ਨਾਲ ਹਸਪਤਾਲ ਦਾਖਲ ਕਰਵਾਉਣਾ ਪਿਆ। ਮਾਮਲੇ ਸੰਬੰਧੀ ਅਪਰਾ ਚੌਂਕੀ ਦੇ ਇੰਚਾਰਜ ਏਐਸਆਈ ਸੁਖਵਿੰਦਰਪਾਲ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਸੰਗੀਤਾ ਦੇ ਪਤੀ ਦੇ ਖਿਲਾਫ ਦਰਖਾਸਤ ਮਿਲ ਚੁੱਕੀ, ਜੀਤੂ ਨੂੰ ਕਾਬੂ ਕਰਕੇ ਮਾਮਲੇ ਦੀ ਜਾਂਚ ਪੜਤਾਲ ਕਰਕੇ ਉਸ ਉੱਪਰ ਬਣਦੀ ਕਾਰਵਾਈ ਕੀਤੀ ਜਾਵੇਗੀ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਮੇਰਾ ਨਾਮ ਜੀ ਅਜੇ ਹੈਗਾ।
ਹਾਂਜੀ।
ਇਹ ਮੇਰੀ ਭੈਣ ਹੈ ਜੀ।
ਹਾਂਜੀ, ਹਾਂਜੀ।
ਤੇ ਆਪਾਂ ਇੱਥੇ ਆਏ ਸੀ ਇਹਦਾ ਟ੍ਰੀਟਮੈਂਟ ਕਰਾਉਣ।
ਕਿੱਥੇ ਆਏ ਸੀ?
ਹਸਪੀਟਲ 'ਚ, ਸਿਵਲ 'ਚ, ਫਿਲੌਰ 'ਚ।
ਹਾਂ।
ਫਿਰ? ਫਿਰ ਇੱਥੇ ਡਾਕਟਰ ਨੂੰ ਮੈਂ ਮਿਲਿਆ, ਇੱਥੇ ਡਾਕਟਰ ਕਹਿੰਦੇ ਇੱਥੇ ਇਹਦਾ ਟ੍ਰੀਟਮੈਂਟ ਨਹੀਂ, ਇਹਦਾ ਟ੍ਰੀਟਮੈਂਟ ਹੋਊਗਾ ਨੋਰਮਲ।
ये क्या हुआ है आपकी बहन को?
इसको ये ਮੁੰਡਾ ਹੋਇਆ था।
लड़का हुआ था।
हाँ जी।
फिर क्या हुआ?
इसको लड़का हुआ था, फिर इसको वहाँ लेकर गए थे जलंधर।
हाँ जी।
वहाँ से छुट्टी करा दिया उसने।
जी।
डॉक्टर कहते हैं नॉर्मल है, तुम ले जा सकते हो घर पे।
हाँ जी।
ठीक है जी।
ओके।
फिर वहाँ से ले इसके घर वाले ने फिर मंजा बाहर डाल दिया, बच्चे और दोनों के बाहर पड़े रहे।
हाँ जी। हाँ, हाँ। हाँ जी।
ठीक है जी। इसको ठंड लगी बच्चे को, बच्चा गया ਮੁੱਕ।
हाँ।
ठीक है जी।
हाँ, कितने समय का बच्चा था?
बच्चा था 4 दिन।
4 दिन का था, हाँ।
हाँ जी।
फिर फिलौर में आए आप, क्या बोले आप?
क्या ये ये बोलते हैं हमारी सिटी में नहीं ਪੈਂਦਾ है, इसका इलाज हम नहीं कर सकते।
फिलौर में ये कहते
ओके, आपको जवाब दे दिया।
जवाब दे दिया।
आप ऑटो में लेके आए, रिक्शे पे लेके आए आप, पर आपको 108 नहीं मिली?
नहीं सर, क्या कहते हैं वहाँ पे।
हैं जी?
घर पे थी, ਤਾਂ ਕਰਕੇ।
घर पे फिर हम इसमें ले आए।
108 में नहीं मिली आपको, है ना?
नहीं।
ਓਕੇ। ਸਰ, ਕੀ ਨਾਮ ਹੈ? ਇੱਕ ਪੇਸ਼ੈਂਟ ਆਇਆ, ਕੀ ਕਹਿਣਾ ਚਾਹੁੰਦੇ ਆ?
ਸਾਡੇ ਕੋਲ ਇੱਕ ਪੇਸ਼ੈਂਟ ਹੁਣੇ ਆਇਆ ਜਸਟ, ਸੰਗੀਤਾ ਕਰਕੇ ਪੇਸ਼ੈਂਟ ਆ, ਵਾਈਫ ਆਫ ਜੀਤੋ।
ਹਾਂਜੀ।
ਤੇ ਫਿਲਹਾਲ ਤਾਂ ਉਹਨਾਂ ਦੀ ਕੰਡੀਸ਼ਨ ਸਟੇਬਲ ਆ, ਕੋਈ ਇੰਨਾ ਹੈ ਨਹੀਂ। ਉਹ ਕਹਿੰਦੇ ਵੀ ਕਿ ਮੇਰੇ ਪੇਟ ਦੇ ਵਿੱਚ ਲੱਤਾਂ ਮਾਰੀਆਂ ਉਹਨਾਂ ਨੇ।
ਹਾਂ, ਹਾਂ।
ਆਪਾਂ ਚੈੱਕ ਕਰ ਲੈਂਦੇ ਹਾਂ ਉਹਨਾਂ ਨੂੰ, ਦੇਖ ਲੈਂਦੇ ਹਾਂ।
ਠੀਕ ਹੈ ਸਰ, ਉਹ 108 ਨਹੀਂ ਉਹਨਾਂ ਨੂੰ ਮਿਲੀ ਹੈ, ਜਿੱਦਾਂ ਉਹ ਰੇਹੜੇ 'ਚ ਆਏ ਆ, ਕਾਫੀ ਉਹਨਾਂ ਨੂੰ ਦਿੱਕਤ ਆਈ।
ਇਹ ਸਰ ਐਕਚੁਅਲੀ ਮੈਂ ਉਹਨੂੰ ਪੁੱਛਿਆ ਸੀਗਾ 108 ਤੇ ਤੁਸੀਂ ਕਾਲ ਕੀਤੀ ਸੀਗੀ?
ਹਾਂਜੀ। ਹਾਂ।
ਉਹ ਕਹਿੰਦੇ ਸੀ ਅਸੀਂ ਕਾਲ ਕੀਤੀ ਸੀਗੀ ਪਰ ਸਾਨੂੰ ਫੋਨ ਮਿਲਿਆ ਨਹੀਂ ਸਾਡਾ।
ਠੀਕ ਹੈ ਜੀ।
ਉਹਨਾਂ ਦੇ ਵਿੱਚ ਅਸੀਂ ਤਾਂ ਕੀ ਕਹਿ ਸਕਦੇ ਹਾਂ।
ਓਕੇ, ਓਕੇ, ਕਿੱਦਾਂ ਦੇ ਹਾਲਾਤ ਹੈ? ਠੀਕ ਹੈ?
ਠੀਕ ਨੇ, ਹਾਂ। ਉਹ ਮੈਨੂੰ ਬਰਨ ਦਾ ਮਾਰਕ ਦਿਖਾਉਂਦੇ ਪਏ ਸੀ ਪਹਿਲੇ, ਲੇਕਿਨ ਉਹ ਬਹੁਤ ਪੁਰਾਣਾ ਹੈ।
ਠੀਕ ਹੈ, thank you.
ਘੱਟੋ ਘੱਟ ਸਾਲ ਹੋ ਗਿਆ ਉਹਨਾਂ ਨੂੰ।
Okay, thank.